ਅੰਮ੍ਰਿਤਸਰ ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਖੁਫੀਆ ਜਾਣਕਾਰੀ ਆਧਾਰਿਤ ਕਾਰਵਾਈ ਦੌਰਾਨ ਸਰਹੱਦ ਪਾਰ ਨਾਲ ਜੁੜੇ ਹਥਿਆਰਾਂ ਅਤੇ ICE ਡਰੱਗ ਸਪਲਾਈ ਨੈਟਵਰਕ ਦਾ ਪਰਦਾਫਾਸ਼ ਕੀਤਾ। ਇਸ ਮਾਮਲੇ ਵਿੱਚ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਥਾਣਾ ਗੇਟ ਹਕੀਮਾ ਖੇਤਰ ਵਿੱਚ ਗਸ਼ਤ ਦੌਰਾਨ ਸਤਨਾਮ ਸਿੰਘ ਉਰਫ ਬਿੰਦੀ ਨੂੰ ਕਾਬੂ ਕੀਤਾ ਗਿਆ, ਜਿਸ ਕੋਲੋਂ ਪੰਜ ਸੌ ਤੇਈ ਗ੍ਰਾਮ ICE ਡਰੱਗ ਯਾਨੀ ਕਿ ਮੈਥਾਮਫੈਟਾਮਾਈਨ ਅਤੇ ਦੋ ਗਲੋਕ ਨੌ ਐਮ ਐਮ ਪਿਸਤੌਲ ਬਰਾਮਦ ਹੋਏ ਨੇ। ਪੁੱਛਗਿੱਛ ਦੌਰਾਨ ਉਸਨੇ ਖੁਲਾਸਾ ਕੀਤਾ ਹੈ ਕਿ ਉਹ ਇਹ ਨਸ਼ਾ ਰਮਨ, ਚਿਰਾਗ, ਰੇਸ਼ਵ ਅਤੇ ਵੈਭਵ ਨੂੰ ਸਪਲਾਈ ਕਰਦਾ ਸੀ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਚਾਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਸਤਨਾਮ ਸਿੰਘ ਸਿਗਨਲ ਐਪ ਰਾਹੀਂ ਆਸਟ੍ਰੇਲੀਆ ਵਿੱਚ ਬੈਠੇ ਇੱਕ ਹੈਂਡਲਰ ਦੇ ਸੰਪਰਕ ਵਿੱਚ ਸੀ। ਦੱਸਿਆ ਜਾ ਰਿਹਾ ਹੈ ਕਿ ਡਰੋਨ ਰਾਹੀਂ ਪਾਕਿਸਤਾਨ ਤੋਂ ICE ਡਰੱਗ ਅਤੇ ਹਥਿਆਰ ਭੇਜੇ ਜਾਂਦੇ ਸਨ, ਜੋ ਕਿ ਸੁਚੱਜੇ ਅਤੇ ਗੁਪਤ ਨੈਟਵਰਕ ਵੱਲ ਇਸ਼ਾਰਾ ਕਰਦਾ ਹੈ। ਪੁਲਿਸ ਵੱਲੋਂ ਐਨਡੀਪੀਐਸ ਐਕਟ ਅਤੇ ਅਸਲਾ ਐਕਟ ਤਹਿਤ ਮਾਮਲਾ ਦਰਜ ਕਰਕੇ ਹੋਰ ਡੂੰਘੀ ਜਾਂਚ ਕੀਤੀ ਜਾ ਰਹੀ ਹੈ। ਅਧਿਕਾਰੀਆਂ ਮੁਤਾਬਿਕ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਹੋਰ ਅਪਡੇਟ ਲਈ ਜੁੜੇ ਰਹੋ Punjabi Link Media ਦੇ ਨਾਲ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਦੋਨੋਂ ਕੈਂਪੇਨਸ ਨੇ, ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਅੱਜ ਆਪਰੇਸ਼ਨ ਪ੍ਰਹਾਰ ਦੋ ਦਾ ਸੈਕੰਡ ਡੇ ਹੈ ਤੇ ਇਹਦੇ ਚ ਪੰਜ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ, ਜਿਹੜੇ cross border narco arms module ਸਾਰੇ ਚਲਾ ਰਹੇ ਸੀਗੇ, ਜੋ ਡਰੋਨਸ ਦੇ ਮਾਧਿਅਮ ਨਾਲ ਪੁਸ਼ਿੰਗ ਕੀਤਾ ਜਾ ਰਿਹਾ ਸੀ ਇੰਡੀਅਨ ਟੈਰੀਟਰੀ ਚ ਪਾਕਿਸਤਾਨ ਸਾਈਡ ਤੋਂ। ਇਹਦੇ ਚ ਮੇਨ ਸਮਗਲਰ ਜਿਹੜਾ ਫੜਿਆ ਗਿਆ, ਉਹ ਹੈਗਾ ਸਤਨਾਮ ਏਲੀਅਸ ਬਿੰਦੀ। ਇਹ ਕੱਕੜ ਪਿੰਡ ਹੈਗਾ ਲੋਪੋਕੇ ਪੁਲਿਸ ਸਟੇਸ਼ਨ ਅੰਮ੍ਰਿਤਸਰ ਰੂਰਲ ਦਾ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ। ਇਹ ਬੰਦਾ ਮੇਨ ਕਿੰਗ ਪਿਨ ਸਾਹਮਣੇ ਆਇਆ ਔਰ ਮੇਜਰ ਰਿਕਵਰੀ ਹੋਈ ਹੈ ਹਾਫ ਕੇਜੀ ਤੋਂ ਵੀ ਉੱਪਰ ਪੰਜ ਸੌ ਤੇਈ ਗ੍ਰਾਮ ਮੈਥਾਮਫੈਟਾਮਾਈਨ ICE ਤੇ ਦੋ ਸਫਿਸਟੀਕੇਟਡ ਪਿਸਟਲਸ ਜਿਹੜੇ ਨੌਂ ਐਮ ਐਮ ਗਲੋਕ, ਇਹ ਫੜੇ ਗਏ ਆ। ਔਰ ਇਹਦੀ ਜਿਹੜੀ ਬੇਸਿਕ ਪੁੱਛਗਿੱਛ ਹੈ ਸਤਨਾਮ ਪਿੰਦੀ ਬਿੰਦੀ ਦੀ, ਉਹ ਤੋਂ ਇਹ ਗੱਲ ਆਈ ਹੈ ਕਿ ਢਿੱਲੋਂ ਨਾਮ ਦਾ ਇੱਕ ਆਇਡੈਂਟੀਟੀ ਹੈਗੀ ਹੈ ਆਸਟ੍ਰੇਲੀਆ ਬੇਸਡ, ਜਿਹੜਾ ਕਿ ਸਿਗਨਲ ਐਪ ਦੇ ਉੱਤੇ ਇਹਨਾਂ ਨੂੰ ਜਿਹੜੀ ਡਾਇਰੈਕਸ਼ਨ ਦਿੰਦਾ ਸੀ ਔਰ ਡਿਲੀਵਰੀਆਂ ਦਵਾਉਂਦਾ ਸੀ, ਬਾਰਡਰ ਤੋਂ ਡ੍ਰੌਪਿੰਗ ਕਰਾਉਂਦਾ ਸੀ ਡਰੋਨ ਰਾਹੀਂ, ਔਰ ਉਸ ਤੋਂ ਬਾਅਦ ਕੱਟ ਆਊਟ ਰੱਖ ਕੇ ਸਪੈਸ਼ਲ ਜਗ੍ਹਾ ਦਾ ਵੇਰਵਾ ਦੇ ਕੇ, ਕੱਪੜਿਆਂ ਦਾ ਵੇਰਵਾ ਦੇ ਕੇ, ਚਿਹਰੇ ਦਾ ਵੇਰਵਾ ਦੇ ਕੇ, ਤਾਂ ਕਿ ਬੰਦੇ ਇੱਕ ਦੂਜੇ ਨੂੰ ਜਾਣਨ ਨਾ, ਸਿਰਫ ਡਿਲੀਵਰੀਜ਼ ਕਰਾਉਂਦਾ ਸੀ। ਔਰ ਇਹਦੇ 'ਚ ਮੇਨ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਯੰਗਸਟਰ ਬਹੁਤ ਸਾਰੇ ਇਸ ਬੰਦੇ ਨੇ ਆਪਣੇ ਨਾਲ ਜੋੜੇ ਸਤਨਾਮ ਨੇ। ਜਿਵੇਂ ਆਪਾਂ ਦੇਖੀਏ ਕਿ ਤਿੰਨ ਬੱਚੇ ਜਿਹੜੇ ਅਠਾਰਾਂ ਅਠਾਰਾਂ ਸਾਲ ਦੇ ਦੋ ਤੇ ਇੱਕ ਵੀਹ ਸਾਲ ਦਾ, ਇਹ ਖਜ਼ਾਨਾ ਗੇਟ ਦੇ ਦੋ ਲੜਕੇ ਹੈ, ਚਿਰਾਗ, ਰਿਸ਼ਭ, ਔਰ ਇੱਕ ਸਟੂਡੈਂਟ ਵੀ ਹੈ, ਇੱਕ ਢਾਬੇ ਤੇ ਕੰਮ ਕਰਦਾ, ਇੱਕ ਈ ਰਿਕਸ਼ਾ ਡਰਾਈਵਰ ਹੈ ਰਮਨ ਝਬਾਲ ਰੋਡ ਦਾ, ਔਰ ਦੀਪ ਸਿੰਘ ਕਾਲੋਨੀ ਦਾ ਵੈਭਵ ਹੈਗਾ, ਇਹ ਵੀ ਅਠਾਰਾਂ ਸਾਲ ਦਾ ਹੈਗਾ। ਸੋ ਇਹ ਸਾਰੇ ਯੰਗਸਟਰਸ ਨੂੰ ਇਸ ਲੁਭਾਇਆ ਇਸ ਬੰਦੇ ਨੇ, ਸਤਨਾਮ ਨੇ, ਜਿਹੜਾ ਆਸਟ੍ਰੇਲੀਆ ਬੇਸਡ ਹੈਂਡਲਰ ਹੈ, ਪਾਕਿਸਤਾਨ 'ਚ ਉਹਨਾਂ ਨੇ ਕਨੈਕਸ਼ਨ ਜੋੜ ਕੇ ਇਹਨਾਂ ਨੂੰ, ਭੋਲੇ ਭਾਲੇ ਨੌਜਵਾਨਾਂ ਨੂੰ ਇਸ ਕੰਮ 'ਚ ਪਾਇਆ। ਔਰ ਇਹ ਸਾਰਾ ਜਿਹੜਾ ਆਪਰੇਸ਼ਨ ਹੈ, ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਏਡੀਸੀਪੀ ਇੱਕ ਵਿਸ਼ਾਲਜੀਤ, ਏਸੀਪੀ ਸੈਂਟਰਲ ਜਸਪਾਲ ਤੇ ਐਸਐਚਓ ਗੇਟ ਹਕੀਮਾ ਇੰਸਪੈਕਟਰ ਮਨਜੀਤ ਤੇ ਉਹਨਾਂ ਦੀ ਟੀਮ ਵੱਲੋਂ ਅੰਜਾਮ ਦਿੱਤਾ ਗਿਆ। ਸੋ ਮੈਂ ਸਾਰੀ ਟੀਮ ਨੂੰ, ਗੇਟ ਹਕੀਮਾ ਪੁਲਿਸ ਸਟੇਸ਼ਨ ਦੇ ਐਸਐਚਓ ਤੇ ਉਹਦੀ ਟੀਮ ਨੂੰ ਇਹ ਮੁਬਾਰਕਬਾਦ ਦਿੰਦਾ ਕਿ ਬਹੁਤ ਵੱਡਾ ਨੈਟਵਰਕ ਜਿਹੜਾ ਬਸਟ ਕੀਤਾ ਔਰ ਡਿਸਮੈਂਟਲ ਕੀਤਾ। ਬਹੁਤ ਸਾਰੀਆਂ ਅੱਗੇ ਗ੍ਰਿਫਤਾਰੀਆਂ ਹੋਰ ਹੋਣੀਆਂ, ਬਟ ਇਹਦੇ ਵਿੱਚ ਬਹੁਤ ਸਾਰੇ ਜੁਵੀਨਾਈਲ ਸਾਹਮਣੇ ਆਏ ਆ। ਤੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਐਜ਼ ਅ ਰਿਫਾਰਮ ਕਿ ਉਹਨਾਂ ਨੂੰ ਇੱਕ ਚਾਂਸ ਦਈਏ, ਉਹਨਾਂ ਦੇ ਘਰਦਿਆਂ ਨੂੰ ਬੁਲਾ ਕੇ ਸਾਰੀ ਗੱਲ ਦੱਸੀ ਜਾਵੇ, ਸੋ that ਉਹ ਅੱਗੇ ਤੋਂ ਉਹਨਾਂ ਦੇ ਉੱਤੇ ਕੰਟਰੋਲ ਕਰਨ ਔਰ ਉਹਨਾਂ ਨੂੰ ਜ਼ਿਆਦਾ ਉਹਨਾਂ ਦੀ ਐਕਟੀਵਿਟੀਜ਼ ਨੂੰ ਮੋਨੀਟਰ ਕਰਨ। ਔਰ ਇਸ ਤੋਂ ਇਲਾਵਾ ਜਿਹੜਾ ਹੋਰ ਵੀ ਇਹ ਆਪਰੇਸ਼ਨ ਅੱਗੇ ਚੱਲ ਰਿਹਾ ਔਰ ਬਹੁਤ ਸਾਰੇ ਕਨੈਕਸ਼ਨ ਜਿਹੜੇ ਅਸੀਂ ਬਾਹਰ ਬੇ ਜਿਹੜਾ ਹੈਂਡਲਰ ਹੈ ਉਹਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਸਿਮਿਲਰਲੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਹਵਾਲਾ ਲਿੰਕਸ, ਉਹ ਸਾਰੀਆਂ ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਬਟ ਮੈਂ ਫੇਰ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਯੰਗਸਟਰਸ ਨੂੰ ਮੇਰੀ ਫੇਰ ਇੱਕ ਐਡਵਾਈਜ਼ ਹੈ, ਸਲਾਹ ਹੈ, ਨਸੀਹਤ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਛੋਟੇ ਲਾਲਚਾਂ ਪਿੱਛੇ ਆਪਾਂ ਫਸ ਜਾਂਦੇ ਹਾਂ, ਮੁੜ ਕੇ ਦਲਦਲ ਵਾਂਗੂ ਖੁੱਭ ਜਾਂਦੇ ਹਾਂ ਜੇਲ੍ਹਾਂ 'ਚ, ਆਪਾਂ ਆਪਣੀ ਜ਼ਿੰਦਗੀ ਬਸਰ ਕਰਨੀ ਪੈਂਦੀ ਹੈ ਆਪਾਂ ਨੂੰ, ਤੇ ਬਾਹਰ ਬੈਠੇ ਲੋਕਾਂ ਦਾ ਕੁਝ ਨਹੀਂ ਜਾਂਦਾ, ਉਹ ਤਾਂ ਚਾਰ ਪੈਸਿਆਂ ਵਾਸਤੇ ਤੁਹਾਨੂੰ ਯੂਜ਼ ਕਰਕੇ ਥਰੋ ਕਰ ਦਿੰਦੇ ਆ।
ਤੇ ਅਪਡੇਟ ਸਾਨੂੰ ਸਾਂਝੀ ਕੀਤੀ ਹੈ ਸਾਡੇ ਰਿਪੋਰਟਰ ਦਵਿੰਦਰ ਕੁਮਾਰ ਪੁਰੀ, Punjabi Link Media ਅੰਮ੍ਰਿਤਸਰ ਤੋਂ।